ਸ਼ਲੋਕ ਮਹੱਲਾ ਤੀਜਾ। ਅੰਤਰ ਗਿਆਨ ਨਾ ਆਇਓ।
ਹਜ਼ੂਰ ਤੀਜੇ ਪਾਤਸ਼ਾਹ ਦੇ ਪਾਸ ਸਿੱਖਾਂ ਨੇ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਜਿਹੜੇ ਲੋਕ ਕਹਿੰਦੇ ਹੈ ਕਿ ਸਾਨੂੰ ਕੋਈ ਕਰਤੱਵ ਕਰਨ ਦੀ ਲੋੜ ਨਹੀਂ ਹੈ, ਸਾਨੂੰ ਕੋਈ ਸਾਧਨ ਕਰਨ ਦੀ ਲੋੜ ਨਹੀਂ, ਭਜਨ ਕਰਨ ਦੀ ਲੋੜ ਨਹੀਂ, ਇਸ਼ਨਾਨ ਕਰਨ ਦੀ ਲੋੜ ਨਹੀਂ, ਦਾਨ ਕਰਨ ਦੀ ਕੋਈ ਲੋੜ ਨਹੀਂ, ਇਹ ਸੱਚੇ ਪਾਤਸ਼ਾਹ ਜੀ ਇਸ ਪ੍ਰਕਾਰ ਦੇ ਜਿਹੜੇ ਲੋਕ ਹੈ ਉਹਨਾਂ ਦੀ ਕੀ ਹਾਲਤ ਹੋਵੇਗੀ? ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ, ਤੀਜੇ ਪਾਤਸ਼ਾਹ ਸਤਿਗੁਰੂ ਅਮਰਦਾਸ ਸਾਹਿਬ ਜੀ,
ਅੰਤਰ ਗਿਆਨ ਨਾ ਆਇਓ।
ਇਹ ਭਾਈ ਜਿਨ੍ਹਾਂ ਦੇ ਅੰਦਰ ਸਤ ਸਰੂਪ ਦਾ ਗਿਆਨ ਬੋਧ ਨਹੀਂ ਆ ਕੇ ਪ੍ਰਾਪਤ ਹੋਇਆ,
ਜਿਤ ਕਿਛ ਸੋਝੀ ਪਾਏ।
ਉਹ ਗਿਆਨ ਜਿਸ ਕਰਕੇ ਕੁਛ ਲੋਕ ਪਰਲੋਕ ਦੀ ਸੋਝੀ ਸਮਝ ਪਾ ਲੈਣ, ਜਿਸ ਕਰਕੇ ਜੀਵ ਦੀ ਏਕਤਾ ਦੀ ਸੋਝੀ ਪਾ ਲੈਣ, ਜਿਸ ਕਰਕੇ ਸਾਰੇ ਸੰਸਾਰ ਦੇ ਅੰਦਰ ਬ੍ਰਹਮ ਰੂਪ ਨੂੰ ਵੇਖ ਲੈਣ, ਮਾਇਆ ਦੇ ਮੋਹ ਦੀ ਕਨਾਤ ਚੱਕੀ ਜਾਵੇ, ਉਹ ਅੰਦਰ ਗਿਆਨ ਨਹੀਂ, ਅਪਰੋਖ ਗਿਆਨ ਜਿਵੇਂ ਹੱਥ ਦੇ ਉੱਤੇ ਰੱਖ ਕੇ ਔਲਾ ਵੇਖ ਲਈਦਾ ਸਾਹਮਣੇ, ਬਸ ਗਿਆਨ ਨਹੀਂ ਅੰਦਰ ਕੁਛ ਹੋਇਆ ਪ੍ਰਾਪਤ, ਗਿਆਨ ਵੱਲੋਂ ਅੰਤਰਾ ਹੀ ਰਹਿ ਗਿਆ, ਪੜਦਾ ਹੀ ਰਹਿ ਗਿਆ, ਜਿਸ ਕਰਕੇ ਕੁਛ ਸੋਝੀ ਪਾ ਲੈਂਦੇ, ਸਮਝ ਪਾ ਲੈਂਦੇ ਸਰੂਪ ਦੀ।
ਬਿਨ ਡਿਠਾ ਕਿਆ ਸਾਲਾਹੀਐ।
ਅਤੇ ਮਹਾਰਾਜ ਜਿਹੜੇ ਪ੍ਰਸ਼ਨ ਕਰਦੇ, ਬਿਨ ਡਿੱਠਾ ਕਿਆ ਸਲਾਹੀਏ, ਦੇਖੇ ਤੋਂ ਬਿਨਾਂ ਕੀ ਸਿਫਤ ਕਰੀਏ, ਜਿਹਨਾਂ ਨੂੰ ਦਰਸ਼ਨ ਨਹੀਂ ਹੁੰਦੇ ਉਹ ਕਿਵੇਂ ਸਿਫਤ ਕਰਨਗੇ?
ਅੰਧਾ ਅੰਧ ਕਮਾਏ।
ਗੁਰੂ ਸਾਹਿਬ ਕਹਿੰਦੇ ਠੀਕ ਜਿਹੜੇ ਅੰਨੇ ਹਨ ਭਾਈ, ਉਹਨੂੰ ਦੇਖਣ ਤੋਂ ਬਿਨਾਂ ਹਨ, ਉਹ ਕੀ ਸਿਫਤ ਕਰਨਗੇ? ਇਸੇ ਪ੍ਰਕਾਰ ਭਾਈ ਬਿਨ ਸਾਲਾਹੀਏ ਕਿਆ ਡਿੱਠਾ। ਗੁਰੂ ਸਾਹਿਬ ਜੀ ਉਪਦੇਸ਼ ਦਿੰਦੇ ਹੈ, ਪਰਮੇਸ਼ਰ ਦੀ ਸਿਫਤ ਕਰਨੇ ਕਰਕੇ, ਉਸਤਤ ਕਰਨੇ ਕਰਕੇ ਅੰਦਰੋਂ ਸੁਰਤ ਰੂਪੀ ਨੇਤਰ ਜਾਗਦਾ ਹੈ ਅਤੇ ਗਿਆਨ ਵਿਰਾਗ ਵਿਵੇਕ ਰੂਪੀ ਨੇਤਰ ਪੈਦਾ ਹੁੰਦੇ ਹਨ। ਇਸ ਪ੍ਰਕਾਰ ਸਲਾਹੇ ਤੋਂ ਬਿਨਾਂ ਕਿਆ ਡਿੱਠਾ, ਜਿਨ੍ਹਾਂ ਨੂੰ ਪਰਮੇਸ਼ਰ ਦੀ ਸਿਫਤ ਹੀ ਨਹੀਂ ਕੀਤੀ ਉਹਨੂੰ ਦੇਖਣਾ ਕੀ ਹੈ? ਜਿਹੜੇ ਬੰਦਗੀ ਕਰਨਗੇ, ਬਿਨ ਉਪਮਾ ਜਗਦੀਸ਼ ਕੀ ਬਿਨ ਸੇਨਾ ਅੰਧਿਆਰਾ, ਜੋ ਉਪਮਾ ਨਹੀਂ ਕਰਦੇ ਪਰਮੇਸ਼ਰ, ਉਹਨਾਂ ਦੇ ਅੰਦਰੋਂ ਗਿਆਨ ਦਾ ਪਰਦਾ ਨਹੀਂ ਚੱਕਿਆ ਜਾਂਦਾ, ਭਰਮ ਦਾ ਹਨੇਰਾ ਨਹੀਂ, ਫੋਲੇ ਨਹੀਂ ਚੱਕੇ ਜਾਂਦੇ। ਇਸ ਪ੍ਰਕਾਰ ਬਿਨਾਂ ਸਲਾਹੇ ਤੋਂ ਕੀ ਦੇਖਣਗੇ? ਕੁਛ ਨਹੀਂ ਵੇਖ ਸਕਦੇ ਹੋ। ਜਿਹੜੇ ਸਿਫਤ ਨਹੀਂ ਕਰਦੇ, ਬੰਦਗੀ ਨਹੀਂ ਕਰਦੇ, ਉਹਨਾਂ ਨੂੰ ਕੀ ਦਿਸਣਾ ਹੈ? ਅੰਦਰ ਹਨੇਰਾ ਹੀ ਹਨੇਰਾ ਪਿਆ ਰਹੇਗਾ।
ਅੰਧਾ ਅੰਧ ਕਮਾਈ।
ਜਿਨ੍ਹਾਂ ਨੂੰ ਅੰਦਰ ਜੋਤ ਪਰਮੇਸ਼ਰ ਦੀ ਦਾ ਦਰਸ਼ਨ ਨਹੀਂ ਹੋਇਆ, ਉਹ ਸਿਫਤ ਵੀ ਕੀ ਕਰਨਗੇ? ਐਵੇਂ ਦੇਹ ਨੂੰ ਆਪਦੀ ਨੂੰ ਪੂਜੀ ਕਰਾਈ ਜਾਣਗੇ ਕਿ ਮੇਰੀ ਮੈਂ ਦੇਹ ਹਾਂ, ਮੈਂ ਦੇਹ ਹਾਂ। ਐਸੇ ਅੰਧੇ ਅਗਿਆਨੀ ਜਿਹੜੇ ਹੈ, ਅੰਧ ਅਗਿਆਨਤਾਈ ਦੇ ਕਰਮਾਂ ਨੂੰ ਕਮਾਉਂਦੇ ਹੈ, ਉਹਨਾਂ ਨੂੰ ਜੋਤੀ ਸਰੂਪ ਦੇ ਅੰਦਰੋਂ ਦਰਸ਼ਨ ਨਹੀਂ ਹੋਏ।
ਅਤੇ ਦਰਸ਼ਨ ਕਰੇ ਤੋਂ ਬਿਨਾਂ ਸਿਫਤ ਵੀ ਕਿਹਦੀ ਕਰਨਗੇ? ਉਹ ਸਾਰੇ ਨਾਸਤਿਕ ਪਾਸੇ ਨੂੰ ਤੁਰੇ ਜਾ ਰਹੇ ਹੈ, ਕਹਿੰਦੇ ਕੁਛ ਨਹੀਂ ਹੈ, ਇਉਂ ਹੀ ਕਹਿ ਦਿੰਦੇ ਅੰਤ ਨੂੰ। ਸੋ ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ, ਬਿਨਾਂ ਗੁਰਾਂ ਦੀ ਸਿਫਤ ਕਰੀ ਤੋਂ ਬਿਨਾਂ ਕੀ ਦੇਖ ਸਕਣਗੇ? ਕੋਈ ਨਹੀਂ ਦੇਖ ਸਕਣਗੇ। ਅਗਿਆਨੀ ਅਗਿਆਨਤਾ ਦੇ ਕਰਮਾਂ ਨੂੰ ਕਮਾਉਂਦੇ ਹਨ।
ਨਾਨਕ ਸ਼ਬਦ ਪਛਾਣੀਐ,
ਗੁਰੂ ਸਾਹਿਬ ਜੀ ਕਹਿੰਦੇ ਸ਼ਬਦ ਗੁਰਾਂ ਦੇ ਉਪਦੇਸ਼ ਦੁਆਰਾ ਵਾਹਿਗੁਰੂ ਦੀ ਪਛਾਣ ਹੁੰਦੀ ਹੈ। ਸ਼ਬਦ ਬ੍ਰਹਮ ਸਰੂਪ ਹੈ, ਪਛਾਣ ਲਈਏ। ਕਦੋਂ ਪਛਾਣੀਦਾ?
ਨਾਮ ਵਸੈ ਮਨ ਆਏ।
ਜਦੋਂ ਭਾਈ ਗੁਰੂ ਸਾਹਿਬ ਕਹਿੰਦੇ ਨਾਮ ਮਨ ਚ ਆ ਕੇ ਵਸ ਜਾਂਦਾ ਹੈ।
ਮਹੱਲਾ ਤੀਜਾ। ਇੱਕਾ ਬਾਣੀ ਇੱਕ ਗੁਰ,
ਇਹ ਮਹਾਰਾਜ ਇਸ਼ਟ ਉਪਾਸਨਾ ਕਰਨ ਵਾਸਤੇ ਕੋਈ ਜਾਂਚ ਦੱਸੋ। ਮਹਾਰਾਜ ਕਹਿੰਦੇ ਇੱਕੋ ਹੀ ਬਾਣੀ ਹੈ ਭਾਈ, ਸਤਨਾਮ ਰੂਪ ਜਿਹੜੀ ਬਾਣੀ ਹੈ ਇੱਕੋ ਹੀ ਹੈ ਕੁੱਲ ਸੰਸਾਰ ਦੇ ਭਲਾ ਕਰਨ ਵਾਸਤੇ।
ਇੱਕੋ ਗੁਰ ਇੱਕ ਗੁਰ,
ਇੱਕੋ ਹੀ ਗੁਰੂ ਨਾਨਕ ਸਾਹਿਬ ਗੁਰੂ ਹੈ ਸਾਰੀ ਦੁਨੀਆ ਦੇ, ਸਾਰਿਆਂ ਦੇ ਪੂਜਨੀ ਗੁਰੂ ਵੀ ਇੱਕੋ ਹੀ ਹੈ
ਇੱਕੋ ਸ਼ਬਦ ਵਿਚਾਰ।
ਤੇ ਇੱਕੋ ਹੀ ਬ੍ਰਹਮ ਹੈ, ਉਸ ਦੀ ਵਿਚਾਰ ਕਰਨੀ ਹੈ ਹਰ ਵਕਤ। ਇੱਕੋ ਪਰਮੇਸ਼ਰ ਹੈ, ਇੱਕੋ ਹੀ ਬਾਣੀ ਹੈ, ਇੱਕੋ ਹੀ ਗੁਰੂ ਹੈ। ਸੋ ਏਕਤਾ ਹੈ। ਜਿਨ੍ਹਾਂ ਦੇ ਹਿਰਦੇ ਸਤਨਾਮ ਰੂਪ ਬਾਣੀ ਵਸੀ ਹੈ, ਉਹ ਜੋ ਸਭੋ ਜਪੀਏ ਜਾਪ ਜੇ ਮੁਖੋਂ ਬੁਲੇਖਿਆ। ਜੋ ਕੋਈ ਮੂੰਹੋਂ ਬੋਲਦਾ ਉਹਨਾਂ ਨੂੰ ਸਾਰਿਆਂ 'ਚ ਨਾਮ ਦੀ ਜਾਪ ਹੀ ਸੁਣਦਾ, ਉਹ ਬਾਣੀ ਇੱਕ ਹੀ ਹੈ। ਤੇ ਇੱਕ ਗੁਰ ਜਿਨ੍ਹਾਂ ਦਾ ਨਿਸ਼ਚਾ ਹੋ ਜਾਂਦਾ ਹੈ, ਸਰੂਪ ਭਾਵੇਂ ਮਹਾਰਾਜ ਸਾਹਿਬ 10 ਧਾਰੇ ਹੈ, ਪਰ ਗੁਰੂ ਨਾਨਕ ਸਰੂਪ ਉਹ ਜੋਤੀ ਸਰੂਪ, ਜੈ ਜੈ ਦੇਖਾਂ ਤਾਂ ਜੋਤ ਤੁਮਾਰੀ, ਜੋਤੀ ਸਰੂਪ ਗੁਰੂ ਚੇਤਨ ਸਰੂਪ ਇੱਕੋ ਹੀ ਦਿਸੇ ਹੁੰਦੇ, ਪ੍ਰਗਟ ਹੋਏ ਹੁੰਦੇ। ਇੱਕੋ ਹੀ ਸ਼ਬਦ ਬ੍ਰਹਮ ਹੈ, ਉਸ ਦੀ ਵਿਚਾਰ ਚ ਹਰ ਰੋਜ਼ ਨਿਰਣੇ ਜੁੜੇ ਰਹਿੰਦੇ ਹਨ। ਇਹ ਉਹਨਾਂ ਦੇ ਅੰਦਰ ਪ੍ਰਕਾਸ਼ ਹੋਇਆ ਹੁੰਦਾ ਹੈ, ਜਿਨ੍ਹਾਂ ਨੂੰ ਨਿਸ਼ਚਾ ਹੋ ਜਾਂਦਾ ਹੈ। ਇੱਕੇ ਪਰਮੇਸ਼ਰ ਦੀ ਬਾਣੀ ਬਣਾਵਟ ਹੈ ਤੇ ਇੱਕੋ ਹੀ ਗੁਰੂ ਚੇਤਨ ਹੈ ਸਾਰਿਆਂ ਦੇ ਅੰਦਰ, ਇੱਕੇ ਦਾ ਸ਼ਬਦ ਉਪਦੇਸ਼ ਦਾ ਵਿਚਾਰ ਹੈ ਸਾਰਿਆਂ ਦੇ ਅੰਦਰ। ਇੱਕਾ ਬਾਣੀ ਇੱਕੋ ਇੱਕ ਇਹ ਸਤਨਾਮ ਰੂਪ ਬਾਣੀ ਹੈ, ਇੱਕੋ ਹੀ ਗੁਰੂ ਗੁਰੂ ਨਾਨਕ ਸਾਹਿਬ ਹੈ। ਇੱਕੋ ਗੁਰੂ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਨੇ ਸਤਿਗੁਰਾਂ ਨੂੰ ਗੁਰਸਿੱਖ ਰੂਪ ਕਰਕੇ, ਸਤਿਗੁਰੂ ਅੰਗਦ ਸਾਹਿਬ ਜੀ ਨੂੰ ਵੀ ਸਿੱਖ ਰੂਪ ਕਰਕੇ ਕਥਨ ਕੀਤਾ ਹੈ। ਸਾਰਿਆਂ ਸਰੂਪਾਂ ਨੂੰ ਸਿੱਖ ਰੂਪ ਕਰਕੇ ਕਥਨ ਕੀਤਾ ਹੈ। ਗੁਰੂ ਗੁਰੂ ਨਾਨਕ ਸਾਹਿਬ ਨੂੰ ਇੱਕ ਰੂਪ ਕਰਕੇ ਕਥਨ ਕੀਤਾ ਹੈ। ਦਸਾਂ ਜਾਮਿਆਂ ਵਿੱਚ ਇੱਕੋ ਹੀ ਜੋਤ ਹੈ ਮਹਾਰਾਜ ਸਾਹਿਬ ਦੀ। ਇਸ ਪ੍ਰਕਾਰ ਜੋਤ ਉਹ ਜੁਗਤ ਸਾਇ ਸਹਿ ਕਾਇਆ ਫੇਰ ਪਲਟੀ ਹੈ। ਇੱਕ ਪਾਤਸ਼ਾਹ ਨੇ ਇੱਕ ਕਾਇਆ ਦੇਹ ਬਦਲੀ ਹੈ, ਜੋਤ ਹੋਈ ਹੈ, ਜੁਗਤ ਭਗਤੀ ਸਾਹਿਬ ਗਿਆਨ ਹੋਇਆ। ਇਸ ਵਾਸਤੇ ਗੁਰੂ ਚੇਤਨ ਸਰੂਪ ਇੱਕੋ ਹੀ ਹਨ, ਇੱਕੋ ਹੀ ਬ੍ਰਹਮ ਹੈ, ਉਸ ਦੀ ਵਿਚਾਰ ਹੈ।
ਸੱਚਾ ਸੌਦਾ ਹੱਟ ਸੱਚ,
ਇਹ ਗੁਰੂ ਕੀ ਸੰਗਤ ਜਿਹੜੀ ਹੈ ਸੱਚਾ ਸੌਦਾ ਹੈ। ਭਾਈ ਗੁਰਦਾਸ ਸਾਹਿਬ ਨੇ ਕਿਹਾ ਹੈ, ਗੁਰਮਤਿ ਦਾ ਖੁਲਾਸਾ ਖੋਲ੍ਹਦਿਆਂ ਹੋਇਆਂ ਕਹਿੰਦੇ ਨੇ ਭਾਵੇਂ 6 ਸਰੂਪ ਧਾਰੇ ਆ, ਮੈਂ ਛੇਆਂ ਗੁਰਾਂ ਦੇ ਦਰਸ਼ਨ ਕੀਤੇ ਹੈ, ਪਰ ਇਸ ਪ੍ਰਕਾਰ ਬਚਨ ਹੈ, ਕਹਿੰਦੇ ਗੁਰਮੂਰਤ ਗੁਰ ਸ਼ਬਦ ਹੈ, ਗੁਰੂ ਸਾਹਿਬ ਦੀ ਸਰੂਪ ਗੁਰੂ ਸਾਹਿਬ ਦਾ ਸ਼ਬਦ ਹੈ। ਤੇ ਸਾਧ ਸੰਗ ਸੱਚਖੰਡ ਵਸਾਇਆ, ਸਾਧ ਸੰਗਤ ਹੈ ਸੱਚਖੰਡ ਬਣਾਉਣਾ ਕੀਤਾ ਸੱਚੇ ਪਾਤਸ਼ਾਹ ਨੇ। ਇਹ ਹੈ ਨਿਸ਼ਚਾ ਗੁਰ ਜੀਵਨ, ਗੁਰਸਿੱਖਾਂ ਦੇ ਜੀਵਨ ਦਾ। ਚਾਹੇ 10 ਸਰੂਪ ਧਾਰੇ ਹੈ, ਚਾਹੇ 6 ਸਰੂਪ ਧਾਰੇ ਹੈ, ਉਹਨਾਂ 'ਚ ਗੁਰੂ ਪੁਣਾ ਇੱਕੋ ਹੈ। ਅਤੇ ਦੇਹਾਂ ਭਾਵੇਂ ਜੋ ਜੁਗਤ ਪਾਤਸ਼ਾਹ ਨੂੰ ਭਾਵੇਂ ਦੇਹਾਂ ਪਲਟੀਆਂ ਆਪਦੇ, ਜਿਵੇਂ ਪਾਤਸ਼ਾਹ ਇੱਕ ਆਪਣੀ ਪੁਸ਼ਾਕ ਨੂੰ ਤਿਆਗ ਕੇ ਨਵੀਂ ਪੁਸ਼ਾਕ ਪਹਿਰ ਕੇ ਆ ਕੇ ਬੈਠ ਜੇ, ਇਉਂ ਮਹਾਰਾਜ ਜਾਮੇ ਬਦਲੇ ਹੈ। ਅਤੇ ਗੁਰੂ ਉਹ ਹੋਈ ਹੈ, ਨਿਰੰਕਾਰ ਪਰਮੇਸ਼ਰ ਗੁਰੂ ਨਾਨਕ ਹੈ। ਉਸੇ ਦਾ ਸ਼ਬਦ ਸੱਚਾ ਸੌਦਾ, ਸੱਚਾ ਨਾਮ ਦਾ ਸੌਦਾ ਹੈ।
ਹੱਟ ਸੱਚ
ਇਹ ਸੱਚੀ ਸਾਧ ਸੰਗਤ ਰੂਪੀ ਹੱਟ ਹੈ।
ਰਤਨੀ ਭਰੇ ਭੰਡਾਰ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਤਨਾਂ ਦੇ ਭੰਡਾਰੇ ਭਰੇ ਹੋਏ ਹੈ, ਸ਼ਬਦਾਂ ਰੂਪੀ ਭੰਡਾਰੇ, ਸ਼ਬਦਾਂ ਰੂਪੀ ਰਤਨਾਂ ਦੇ ਗੁਰਸਿੱਖਾਂ ਦੇ ਹਿਰਦੇ ਭੰਡਾਰੇ ਭਰੇ ਹੋਏ ਹਨ। ਰਤਨੀ ਵਿਰਾਗ ਆਦਿ ਗੁਣਾਂ ਦੇ ਨਾਲ ਤਾਂ ਤੀਬਰ ਕਲ ਤਮ ਵਿਰਾਗ ਆਦਿਕਾਂ ਕਰਕੇ ਗੁਰਸਿੱਖਾਂ ਦੇ ਹਿਰਦੇ ਭੰਡਾਰਿਆਂ ਦੀ ਨੇ ਭਰੇ ਪਏ ਆ ਗੁਣਾਂ ਕਰਕੇ।
ਗੁਰ ਕਿਰਪਾ ਤੇ ਪਾਈਅਨ,
ਇਹ ਦਾਤ ਭਾਈ ਸਤਿਗੁਰਾਂ ਦੀ ਕਿਰਪਾ ਕਰਕੇ ਹੀ ਪਾਈ ਦੀ ਹੈ।
ਜੇ ਦੇਵੈ ਦੇਵਨਹਾਰ।
ਜਿਨ੍ਹਾਂ ਨੂੰ ਦੇਵਨਹਾਰ ਪਰਮੇਸ਼ਰ ਬਖਸ਼ਿਸ਼ ਕਰਕੇ ਦਿੰਦਾ ਹੈ, ਉਹ ਪ੍ਰਾਪਤ ਕਰਦੇ ਹਨ।
ਸੱਚਾ ਸੌਦਾ ਲਾਭ ਸਦਾ,
ਸੱਚਾ ਸੌਦਾ ਜਿਨ੍ਹਾਂ ਨੂੰ ਗੁਰਾਂ ਦੇ ਪਾਸੋਂ ਉਪਦੇਸ਼ ਦਾ ਪ੍ਰਾਪਤ ਕੀਤਾ ਹੈ ਨਾਮ ਦਾ, ਉਹਨਾਂ ਨੂੰ ਮੁਕਤ ਰੂਪੀ ਲਾਭ ਸਦਾ ਵਾਸਤੇ ਹੈ, ਬ੍ਰਹਮਾਨੰਦ ਰੂਪੀ ਲਾਭ ਹੈ ਸਦਾ ਵਾਸਤੇ।
ਖੱਟਿਆ ਨਾਮ ਅਪਾਰ।
ਉਹਨਾਂ ਨੇ ਅਪਾਰ ਪਰਮੇਸ਼ਰ ਦੇ ਨਾਮ ਦੀ ਖੱਟੀ ਨੂੰ ਖੱਟਿਆ ਹੈ, ਜੋ ਮੰਨਨ ਕੀਤਾ ਹੈ, ਧਾਰਨ ਕੀਤਾ ਹੈ।
ਵਿਖ ਵਿੱਚ ਅੰਮ੍ਰਿਤ ਪ੍ਰਗਟਿਆ,
ਵੇਖ ਲਓ ਸਾਧ ਸੰਗਤ ਜੀ, ਵਿਉ ਦੇ ਵਿੱਚ ਹੀ ਅੰਮ੍ਰਿਤ ਪ੍ਰਗਟ ਹੋ ਗਿਆ। ਵਿਉ ਰੂਪ ਜੋ ਸੰਸਾਰ ਹੈ, ਵਿਸ਼ੇ ਰੂਪ, ਇਹਦੇ ਚ ਅੰਮ੍ਰਿਤ ਆਨੰਦ ਪਰਮੇਸ਼ਰ ਦਾ ਪ੍ਰਗਟ ਹੋ ਗਿਆ। ਵਿਉ ਵਿਸ਼ੇ ਹੈ ਜਿਹੜੇ ਮਾਇਆ ਦਾ ਮੋਹ ਜਿਹੜਾ ਵਿਖ ਦੁੱਖ ਰੂਪ ਹੈ, ਇਹਦੇ ਵਿੱਚ ਹੀ ਅੰਮ੍ਰਿਤ ਆਨੰਦ ਬ੍ਰਹਮਾਨੰਦ ਅੰਮ੍ਰਿਤ ਨਾਮ ਕਰਕੇ ਪ੍ਰਗਟ ਹੋ ਗਿਆ। ਜਿੱਥੇ ਵਿਸ਼ਿਆਂ ਦੀ ਵਾਸਨਾ ਸੀ ਹਿਰਦੇ 'ਚ, ਉਹ ਹਿਰਦੇ 'ਚ ਅੰਮ੍ਰਿਤ ਬ੍ਰਹਮਾਨੰਦ ਅੰਮ੍ਰਿਤ ਨਾਮ ਕਰਕੇ ਪ੍ਰਗਟ ਹੋ ਗਿਆ।
ਕਰਮ ਪੀਆਵਣਹਾਰ।
ਜਿਨ੍ਹਾਂ ਦੇ ਭਾਈ ਸਤਸੰਗਤ ਦੇ ਅੰਦਰ ਹੈ, ਜਿੱਥੇ ਦੁਨੀਆ ਦੀਆਂ ਸੰਗਤਾਂ ਵਿਸ਼ਿਆਂ ਵਿੱਚ ਦੇ ਪ੍ਰੈਣ ਸੀ, ਵਿਉ ਖਾਣ ਵਿੱਚ, ਸ਼ਰਾਬਾਂ ਪੀਣ 'ਚ, ਮਾਸ ਖਾਣ 'ਚ, ਜਗਤ ਝੂਠ ਵਰਤਣ ਵਿੱਚ ਇਸ ਤਰ੍ਹਾਂ ਦੇ ਗਿਰੇ ਹੋਏ ਸੀ, ਉਹਨਾਂ ਦੇ ਵਿੱਚ ਹੀ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤ ਬ੍ਰਹਮਾਨੰਦ ਅੰਮ੍ਰਿਤ ਨਾਮ ਦਾ ਰਸ ਦੇ ਕੇ, ਗੁਰਸਿੱਖੀ ਜੀਵਨ ਦੇ ਕੇ, ਅੰਮ੍ਰਿਤ ਦੀ ਦਾਤ ਦੇ ਕੇ ਅੰਮ੍ਰਿਤ ਆਨੰਦ ਪ੍ਰਗਟ ਹੋ ਗਿਆ।
ਕਰਮ ਪੀਆਵਣ ਹਾਰ।
ਜਿਨ੍ਹਾਂ ਦੇ ਚੰਗੇ ਕਰਮ ਉਹਨਾਂ ਨੂੰ ਗੁਰੂ ਸਾਹਿਬ ਪਿਆਉਣ ਵਾਲੇ ਅੰਮ੍ਰਿਤ ਨਾਮ ਨੂੰ ਪਿਆਉਂਦੇ ਨਿਹਾਲ ਹੁੰਦੇ ਹਨ।
ਨਾਨਕ ਸੱਚ ਸਲਾਹੀਐ,
ਉਹ ਬਿਓ ਜੋ ਦੁੱਖ ਰੂਪ ਸੰਸਾਰ ਦੇ ਵਿੱਚੋਂ ਹੀ ਅੰਮ੍ਰਿਤ ਆਨੰਦ ਪ੍ਰਗਟ ਹੋ ਗਿਆ ਹੈ। ਭਾਗਾਂ ਵਾਲਿਆਂ ਨੂੰ ਕਿਰਪਾ ਕਰਕੇ ਮਹਾਰਾਜ ਸਾਹਿਬ ਪਿਆਉਣ ਹਾਰੇ ਪਿਆਉਂਦੇ ਹਨ।
ਨਾਨਕ ਸੱਚ ਸਲਾਹੀਐ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚੇ ਪਰਮੇਸ਼ਰ ਦੀ ਸਿਫਤ ਕਰੀਏ ਹਮੇਸ਼ਾ।
ਧੰਨ ਸਵਾਰਨ ਹਾਰ।
ਧੰਨ ਉਹਨਾਂ ਮਹਾਂਪੁਰਖਾਂ ਨੂੰ ਗੁਰੂ ਸਾਹਿਬ ਸਵਾਰਨ ਵਾਲੇ ਵੀ ਸਤਿਗੁਰੂ ਵੀ ਧੰਨ ਹੈ ਤੇ ਧੰਨ ਪਰਮੇਸ਼ਰ ਉਹਨਾਂ ਦੇ ਜੀਵਨਾਂ ਨੂੰ ਦੇ ਕੇ ਮਨੁੱਖਾ ਜਨਮ ਵਿੱਚ ਆਪ ਜਪਦੇ ਉਹਨਾਂ ਨੂੰ ਜਪਾਉਂਦੇ ਹੈ। ਧੰਨ ਉਹ ਸਵਾਰਨ ਵਾਲਾ ਪਰਮੇਸ਼ਰ ਵੀ ਹੈ। ਧੰਨ ਗੁਰੂ ਸਾਹਿਬ ਹਨ ਜਿਹੜੇ ਜੀਆਂ ਦੇ ਮਨਾਂ ਨੂੰ ਸੁਭ ਗੁਣਾਂ ਦੇ ਨਾਲ ਦੇਵੀ ਸ਼ਬਦਾਂ ਨਾਲ ਸਵਾਰਨ ਵਾਲੇ ਹਨ।
ਪੌੜੀ ਜਿਨ੍ਹਾਂ ਅੰਦਰ ਕੂੜ ਵਰਤੈ,
ਪੌੜੀ ਦੁਆਰਾ ਸਤਿਗੁਰੂ ਚੌਥੇ ਪਾਤਸ਼ਾਹ ਫਰਮਾਉਂਦੇ ਹੈ, ਭਾਈ ਜਿਨ੍ਹਾਂ ਦੇ ਅੰਦਰ ਕੂੜ ਝੂਠ ਆਦਿਕ ਸੁਭਾਅ ਵਰਤ ਰਹੇ ਹੈ,
ਸੱਚ ਨਾ ਭਾਵਈ।
ਉਹਨਾਂ ਨੂੰ ਸੱਚ ਬੋਲਣਾ ਚੰਗਾ ਨਹੀਂ ਲੱਗਦਾ ਹੈ। ਜਿਨ੍ਹਾਂ ਦੇ ਅੰਦਰ ਕੂੜ ਝੂਠੇ ਪਦਾਰਥਾਂ ਦਾ ਵਰਤਾਰਾ ਵਰਤਦਾ, ਉਹਨੂੰ ਸੱਚਾ ਨਾਮ ਨਹੀਂ ਭਾਉਂਦਾ, ਚੰਗਾ ਨਹੀਂ ਲੱਗਦਾ ਹੈ।
ਜੇ ਕੋ ਬੋਲੇ ਸੱਚ,
ਜੇ ਕੋਈ ਸੱਚੇ ਬਚਨ ਉਪਦੇਸ਼ ਦੇ ਬੋਲਣਾ ਕਰੇ ਉਹਨਾਂ ਦੇ ਪਾਸ,
ਕੂੜਾ ਜਲ ਜਾਵਈ।
ਝੂਠੇ ਜਿਹੜੇ ਸੜ ਜਾਂਦੇ, ਕਹਿੰਦੇ ਸਾਡੇ ਕੋਲ ਤਾਂ ਸੱਚ ਦੀ ਲੋੜ ਨਹੀਂ, ਅਸੀਂ ਤਾਂ ਕੂੜ ਬੋਲ ਕੂੜ ਬੋਲ ਮੁਰਦਾਰ ਖਾ ਕੇ ਖੁਸ਼ ਹਾਂ।
ਕੂੜਿਆਰੀ ਰੱਜੈ ਕੂੜ,
ਜਿਹੜੇ ਝੂਠ ਬੋਲਣ ਵਾਲੇ ਲੋਕ ਉਹ ਝੂਠ ਬੋਲ ਕੇ ਤ੍ਰਿਪਤ ਹੁੰਦੇ ਹਨ।
ਜਿਉ ਵਿਸ਼ਟਾ ਕਾਗ ਖਾਵਈ।
ਜਿਵੇਂ ਕਾਂ ਦਾ ਸੁਭਾਅ ਹੈ, ਵਿਸ਼ਟਾ ਵਿੱਚ ਹੀ ਆਪਣੀ ਚੁੰਝ ਨੂੰ ਲਾ ਕੇ ਖਾਂਦਾ, ਵਿਸ਼ਟਾ ਦੇ ਬੜੇ ਬੜੇ ਭਾਰੀ ਚੁੰਝਾਂ ਭਰ ਭਰ ਕੇ ਗਟਾਕ ਖਾਂਦਾ ਹੈ। ਇਸ ਪ੍ਰਕਾਰ ਝੂਠ ਬੋਲ ਬੋਲ ਕੇ ਮੁਰਦਾਰ ਖਾਂਦੇ ਹਨ। ਪਰਾਈ ਨਿੰਦਿਆ ਰੂਪੀ ਵਿਸ਼ਟਾ ਦੇ ਤਾਂ ਹੀ ਖਾਂਦੇ ਆ, ਕਾਮਾਂ ਦੀ ਨਿਆਈ ਅੰਦਰੋਂ ਬਾਹਰੋਂ ਕਪਟੀ ਛਲੀਏ ਜਿਹੜੇ ਲੋਕ ਹਨ ਪਾਪੀ,
ਜਿਸ ਹਰ ਹੋਏ ਕਿਰਪਾਲ,
ਜਿਨ੍ਹਾਂ ਦੇ ਤੇ ਹਰੀ ਆਪ ਸੱਚੇ ਪਾਤਸ਼ਾਹ ਕਿਰਪਾਲੂ ਹੋ ਜਾਵੇ, ਉਹ ਭਾਈ ਅੰਮ੍ਰਿਤ ਨਾਮ ਨੂੰ ਧਿਆਉਂਦੇ ਹਨ।
ਸੋ ਨਾਮ ਧਿਆਵਈ।
ਪਿੱਛੇ ਧਿਆਉਂਦੇ ਸੀ, ਹੁਣ ਧਿਆਉਂਦੇ ਐ, ਅੱਗੇ ਨੂੰ ਧਿਆਵੇ ਧਿਆਉਣਗੇ।
ਹਰ ਗੁਰਮੁਖ ਨਾਮ ਅਰਾਧ,
ਇਹ ਭਾਈ ਹਰੀ ਦਾ ਨਾਮ ਗੁਰਾਂ ਦੁਆਰਾ ਗੁਰਮੁਖ ਅਧਿਕਾਰੀ ਬਣ ਕੇ ਅਰਾਧਨਾ ਕਰ।
ਕੂੜ ਪਾਪ ਲਹਿ ਜਾਵਈ।
ਤੈਨੂੰ ਵੀ ਜਿਹੜੀ ਝੂਠ ਬੋਲਣ ਦੀ ਆਦਤ ਹੈ, ਕੂੜ ਆਦਿਕ ਪਦਾਰਥਾਂ 'ਚ ਮੋਹ ਹੈ, ਪਾਪ ਹੈ, ਗੁਰੂ ਸ਼ਾਸਤਰ ਤੋਂ ਉਲਟ ਜੋ ਕਰਨਾ ਹੈ, ਇਹ ਸਭ ਤੇਰੇ ਲਹਿ ਜਾਵੀ, ਲਹਿ ਜਾਣਗੇ, ਮਿਟ ਜਾਣਗੇ।
ਸ਼ਲੋਕ ਮਹੱਲਾ ਤੀਜਾ।
ਇਹ ਉਪਾਅ ਦੱਸਿਆ ਹੈ ਕੂੜਿਆਂ ਨੂੰ ਵੀ ਸਾਫ਼ ਕਰਨ ਵਾਸਤੇ।